ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜੀ ਆਉਣਾ ਮੇਰੇ ਭਤੀਜੇ ਨੇ, ਜਿਹਦਾ ਹੁਣੇ ਹੁਣੇ ਵਿਆਹ ਹੋਇਆ ਸੀ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਨੇ। ਤੇ ਜਦੋਂ ਵੀ ਪੇਕਿਆਂ ਤੋਂ ਕਿਸੇ ਨੇ ਆਉਣਾ ਹੁੰਦਾ, ਤੁਹਾਨੂੰ ਪਤਾ ਹੀ ਹੈ ਵੀ ਬਹੁਤ ਖੁਸ਼ੀ ਹੁੰਦੀ ਹੈ। ਤੇ ਅਸੀਂ ਉਹਨਾਂ ਦੇ ਸਵਾਗਤ ਲਈ ਤਿਆਰ ਹਾਂ। ਵੈਸੇ ਉਹ ਲੇਟ ਨੇ ਥੋੜ੍ਹੇ ਜਿਹੇ, ਕਿਉਂਕਿ ਸਾਰੀ ਫੈਮਿਲੀ ਬਿਮਾਰ ਹੋਈ ਹੋਈ ਸੀ। ਪਹਿਲਾਂ ਉਹਨਾਂ ਨੂੰ ਟੈਸਟ ਕਰਾ ਕੇ ਦਵਾਈ ਵਗੈਰਾ ਦਵਾ ਕੇ ਆਏ ਨੇ ਤੇ ਹੁਣ ਆ ਰਹੇ ਨੇ ਉਹ। ਤੇ ਆਪਾਂ ਹੁਣ ਪੀਜ਼ੇ ਪੂਜ਼ੇ ਦੀ ਤਿਆਰੀ ਕੀਤੀ ਹੋਈ ਆ। ਅਸੀਂ ਕਿਹਾ ਪਹਿਲਾਂ ਘਰ ਵਾਲੇ ਬੱਚਿਆਂ ਨੂੰ ਖਿਲਾ ਲਈਏ ਤੇ ਉਸ ਤੋਂ ਬਾਅਦ 'ਚ ਜਦੋਂ ਉਹ ਆਉਣਗੇ ਤੇ ਫਿਰ ਉਹ ਖਾ ਲੈਣਗੇ। ਤੇ ਆਪਾਂ ਹੁਣ ਲੱਗੇ ਆ ਚੀਜ਼ ਕੱਦੂਕਸ਼ ਕਰਨ।
ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਪੁੱਤ ਦੇਖਦਾ ਵੀ ਮੰਮੀ ਔਰ ਮੇਰੀ ਨੂੰਹ ਰਾਣੀ ਕੀ ਕਰ ਰਹੇ ਨੇ। ਮੈਂ ਕੀ ਕਰਨਾ, ਵਿਹਲੇ ਬੰਦੇ ਨੇ, ਸਾਰਾ ਦਿਨ ਵਿਹਲਾ ਬੰਦਾ ਰਹਿੰਦਾ।
ਮੈਂ ਕਿਹਾ ਸਾਰੇ ਕੁੜਮੀ ਲੇਟ ਆਉਂਦੇ ਨੇ ਨਾ ਨਾਨਕੇ ਵੀ।
ਹਾਂ, ਆਪਣੇ ਜਿਹੜਾ ਪੁੱਤਰਾ ਕੋਈ ਟਾਈਮ ਦਾ ਪਾਬੰਦ ਨਹੀਂ ਹੈਗਾ।
ਅਗਲੇ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ।
ਹਾਂ। ਮਜਬੂਰੀਆਂ ਤਾਂ ਸਾਰਿਆਂ ਦੀਆਂ ਨੇ, ਦੇਖੋ ਕਿੰਨਾ ਹਾਂ, ਮੰਮੀ ਬੋਲੇ, ਬੋਲੇ।
ਮੰਮੀ ਬੋਲੇ, ਮੰਮੀ ਬੋਲੇ।
ਮੇਰੇ ਪੇਕੇ।
ਹਾਂ।
ਹੁਣ ਮੈਂ ਦੱਸਦੀ ਵੀ ਕੀ ਪ੍ਰੋਬਲਮ ਸੀ। ਪਹਿਲਾਂ ਆਉਣਾ ਤਾਂ ਹੈ ਹੀ ਨਹੀਂ ਸੀ ਵਿਚਾਰਿਆਂ ਨੇ, ਤਾਂ ਹੁਣ ਮਹਿਕ ਨੂੰ ਮਿਲਣ ਕਰਕੇ ਆ ਰਹੇ ਨੇ, ਬਿੰਦਰੀ ਕਰਕੇ ਵੀ ਭਾਬੀ ਨੂੰ ਮਿਲ ਆਈਏ, ਨਹੀਂ ਤਾਂ ਉਹਨਾਂ ਨੇ ਲੇਟ ਆਉਣਾ ਸੀ।
ਸਾਡੀ ਜੀ ਲਾਈਟ ਖੋ ਗਈ, ਸਾਨੂੰ ਲੱਭ ਹੀ ਨਹੀਂ ਰਹੀ।
ਚੱਲ ਲੱਭ ਜੂਗੀ ਬਸ।
ਉਹ ਮੈਨੂੰ ਪਤਾ ਕਿੱਥੇ ਆ।
ਕਿੱਥੇ ਆ ਜੀ?
ਜਿੱਥੇ ਤੇ ਰੱਖੀ ਆ।
ਮੈਨੂੰ ਪਤਾ ਕਿੱਥੇ ਆ।
ਹਾਂਜੀ।
ਪੁੱਤਰਾ, ਜਿੱਥੇ ਤੇ ਰੱਖੀ ਆ।
ਡੈਡੀ, ਇੱਥੇ ਰੱਖੀ ਸੀ ਮਾਈਕਰੋ ਦੇ।
ਨਾ, ਉਰੇ ਨਹੀਂ ਰੱਖੀ, ਉਰੇ ਹੁੰਦੀ, ਉਰੇ ਹੁੰਦੀ ਨਾ।
ਡੈਡੀ, ਰਾਤ ਹੀ ਰੱਖੀ ਵੀਡੀਓ ਬਣਾ ਕੇ। ਪਤਾ ਨਹੀਂ, ਕਿਸਮਤ ਜਾਣੇ, ਰੱਬ ਜਾਣੇ। ਪੀਜ਼ੇ ਤਿਆਰ ਹੋ ਰਹੇ ਆ ਜੀ, ਤੇ ਵੀਰ ਜੀ ਹੋਣੀ ਆ ਗਏ ਸੀ, ਉਹ ਖਾ ਰਹੇ ਆ। ਕਿਵੇਂ ਆ?
ਸਵਾਦ ਬਣਿਆ।
ਕਿੰਨਾ ਕੁ ਸਵਾਦ ਬਣਿਆ?
ਜਿਵੇਂ ਪਿਛਲੀ ਵਾਰ ਸੀ।
ਬਹੁਤ ਸਵਾਦ।
ਬਹੁਤ ਸਵਾਦ।
ਭੈਣ ਹੋਣੀ ਤੇ ਬੰਟੀ ਵੀਰ ਜੀ ਕੱਲ੍ਹ ਆ ਗਏ ਸੀਗੇ ਤੇ ਆਪਾਂ ਨੇ ਵੀਡੀਓ ਨਹੀਂ ਬਣਾਈ, ਪੀਜ਼ਾ ਪੂਜ਼ਾ ਇੱਦਾਂ ਹੀ ਖਾ ਲਿਆ ਸੀਗਾ, ਰਿਵਿਊ ਨਹੀਂ ਦਿੱਤਾ ਪੀਜ਼ੇ ਦਾ।
ਬਹੁਤ ਸਵਾਦ ਸੀਗਾ। ਪਹਿਲੀ ਵਾਰ ਇਹਨੇ ਖਾਧਾ।
ਬਹੁਤ ਜ਼ਿਆਦਾ ਸਵਾਦ ਸੀਗਾ। ਬਹਿ ਜਾ ਹੁਣ।
ਸਮਰ, ਤੈਨੂੰ ਪੀਜ਼ਾ ਕਿਵੇਂ ਲੱਗਿਆ?
ਪੀਜ਼ਾ ਦੱਸ ਕਿਵੇਂ ਦਾ ਸੀਗਾ? ਦੱਸੀਂ।
ਹੋਰ ਖਾਣਾ ਪੀਜ਼ਾ?
ਫਿਰ ਹੋਰ ਮਿਲੂਗਾ, ਦੱਸੋ।
ਦੱਸੋ।
ਸਮਰ, ਪੀਜ਼ਾ ਖਾਣਾ ਹੋਰ? ਉਹ ਪੁੱਤ, ਪੀਜ਼ਾ ਖਾਣਾ ਹੋਰ?
ਹੋਰ ਪੀਜ਼ਾ ਖਾਣਾ?
ਹਾਂ। ਕੀ ਕਹਿਣਾ ਚਾਹੁੰਦੇ ਆ? ਬਹੁਤ ਵਧੀਆ ਲੱਗਿਆ। ਬੱਚੇ ਆਏ ਹੋਏ ਸੀ, ਰੌਣਕ ਲੱਗੀ ਹੋਈ ਸੀ, ਪਰ ਸਮਰ ਨੂੰ ਜ਼ਿਆਦਾ ਕਾਹਲੀ ਪਈ ਹੋਈ ਆ। ਸਮਰ ਪਤਾ ਕੀ ਕਹਿੰਦਾ? "ਛੇਤੀ ਕਰੋ, ਮੇਰੀ ਨਾਨੀ ਬਿਮਾਰ ਆ, ਭੂਆ ਜੀ ਭੇਜ ਦਿਓ ਸਾਨੂੰ, ਉੱਥੇ ਘਰੇ ਕੋਈ ਨਹੀਂ ਹੈਗਾ, ਸਾਰੇ ਨਾਨਕੇ ਗਏ ਹੋਏ ਨੇ, ਅਸੀਂ ਆਪਣੀ ਨਾਨੀ ਨੂੰ ਵੀ ਤਾਂ ਸਾਂਭਣਾ ਜਾ ਕੇ।" ਮੈਂ ਕਿਹਾ, ਤੇਰਾ ਨਾਨੂ ਤਾਂ ਹੈਗਾ। ਨਾਨੂ ਤਾਂ ਆਪ ਕਹਿੰਦਾ ਖੇਤ ਚਲੇ ਗਏ, ਚਲੋ ਚਲੇ ਗਏ।
ਐਨਾ ਸਿਆਣਾ।
ਸਮਰ, ਦੱਸ ਦੇ ਮਾਮੀ ਨੂੰ ਕਿੱਥੇ ਜਾਣਾ ਹੁਣ?
ਪਹਿਲਾਂ ਦੱਸੋ।
ਪਹਿਲਾਂ ਦੱਸੋ, ਨਹੀਂ ਜਾਣ ਨਹੀਂ ਦੇਣਾ ਮੈਂ। ਪਹਿਲਾਂ ਮਾਮੀ ਨੂੰ ਦੱਸੋ ਉਧਰ ਮੂੰਹ ਕਰਕੇ।
ਚੱਲ ਕਾਹਨੂੰ ਰਵਾਉਣਾ ਕਾਹਤੋਂ?
ਹੱਸਦਾ ਰੋਂਦਾ ਥੋੜ੍ਹੀ।
ਅੱਛਾ ਫਿਰ।
ਇਹ ਡਰਾਮੇਬਾਜ਼ ਆ ਪੂਰਾ, ਪੂਰਾ ਡਰਾਮੇਬਾਜ਼ ਆ।
ਵਿਆਹ ਕਿਵੇਂ ਸੀਗਾ ਪੁੱਤ ਮਾਮੂ ਦਾ?
ਵਿਆਹ ਵਧੀਆ ਸੀ ਮਾਮੂ ਦਾ? ਹਾਂ, ਇੰਨਾ ਤਾਂ ਵਧੀਆ ਸੀ, ਤੂੰ ਸਾਡੀ ਟੈਂਟ ਵਿੱਚ ਕਾਹਤੇ ਕਰਦਾ?
ਸਾਰੇ ਰਿਸ਼ਤੇਦਾਰ ਥਕਾ ਤੇ ਤੈਨੂੰ।
ਹੋਰ ਆ ਜਾ।
ਤੇ ਹੁਣ ਮਿਲੋ ਜੀ ਵਿਆਹ ਵਾਲੇ ਮੁੰਡੇ ਨੂੰ। ਉਦਣ ਤਾਂ
ਪਹਿਲਾਂ ਤਾਂ ਰੌਲਾ ਪੈ ਜਾਂਦਾ ਸੀ,
ਸਤਿ ਸ੍ਰੀ ਅਕਾਲ।
ਵੀਡੀਓ
ਉਹ ਮੇਰੀ ਨਾ ਵੀਡੀਓ ਬਣਾ, ਭਾਬੀ ਮੇਰੀ ਵੀਡੀਓ ਨਾ ਬਣਾ, ਦੇਖਦੇ ਨੇ।
ਵੀਡੀਓ 'ਚ ਤਾਂ ਮੁਲਾਕਾਤ ਨਹੀਂ ਹੋਈ।
ਹੈਂ?
ਇਹ ਮੈਨੂੰ ਲੱਗਦਾ ਰਮਨ ਤੋਂ ਡਰਦੀ ਵੀਡੀਓ 'ਚ ਨਹੀਂ ਆਉਂਦੇ ਸੀਗੇ।
ਹਾਂ, ਰਮਨ ਨੇ ਤਾਂ ਕੀ ਕਹਿਣਾ ਵਿਚਾਰੀ ਨੇ।
ਨਾ ਵੇ, ਉਹ ਕੀ ਕਹਿਣਗੇ, ਗਾਲਾਂ ਮਾਰ ਰਿਹਾ।
ਕੋਈ ਨਾ ਕਹਿਣਗੀਆਂ, ਕੋਈ ਗੱਲ ਨੀ।
ਪਬਲਿਕ ਕੀ ਕਹੂਗੀ, ਕੁੜੀ ਤੇ ਜ਼ੁਲਮ ਕਰਦੇ ਹੋ।
ਅੱਗੋਂ ਫੜਦਾ ਉਹ ਪਿਆਰ ਨਾਲ ਉਹ ਵਿੱਚ ਵੜਦੇ ਹੁੰਦੇ ਆ ਉਹਦੇ।
ਆ ਵੀ ਸਾਡਾ ਪਿਆਰ ਹੀ ਹੁੰਦਾ, ਸਾਡਾ ਮਨਾਂ ਦਾ ਅਲੱਗ ਹੀ ਪਿਆਰ ਹੈ ਨਾ।
ਇਹ ਫੜਦੇ ਨੇ ਬਿੰਦਰੀ ਭੈਣ, ਇੱਧਰ ਹੈਗੀ ਆਦਤ।
ਇੱਧਰ ਹੈਗੇ ਆ ਰਵੀ ਮਨੀ ਉਹਨਾਂ ਨੂੰ ਵੀ ਆ।
ਹਾਂਜੀ।
ਹਾਂ, ਸਾਰਿਆਂ ਨੂੰ ਹੀ ਆ।
ਹੁਣ ਤੂੰ ਰੋਣ ਲੱਗ ਗਿਆ।
ਲੈ ਚੱਲਦੇ ਆ ਪੁੱਤ, ਚਲੋ।
ਉਹ ਜਾਵਾਂਗੇ, ਘਰੇ ਹੀ ਜਾਵਾਂਗੇ।
ਅਸੀਂ ਤਾਂ ਰੱਖਣਾ।
ਹੁਣ ਕੱਲ ਨੂੰ ਜਾ ਕੇ ਮਹਿਮਦਪੁਰ ਨੂੰ ਰੌਲਾ ਪਾ ਲਓ।
ਚੱਲ ਬੰਟੀ, ਸਮਾਨ ਕੱਢ ਲਿਆ, ਕੱਲ ਨੂੰ ਜਾਵਾਂਗੇ।
ਚੱਲ
ਹਾਂ ਠੀਕ ਆ।
ਚੰਗਾ,
ਓਏ
ਉਹ ਹੰਝੂ ਕੱਢੇ ਨੇ। ਜਾਵਾਂਗੇ ਜਾਵਾਂਗੇ।
ਆ ਤੇ ਚੱਲੇ ਨੇ, ਸਮਾਨ ਤਾਂ ਆਪਾਂ ਨੇ ਸਾਰਾ ਵਿੱਚ ਰੱਖ ਲਿਆ, ਹੁਣ ਜਾਵਾਂਗੇ।
ਆ ਜਾਓ ਫਿਰ ਤੁਸੀਂ ਵੀ।
ਚਲੋ ਚੱਲੀਏ ਹੁਣ ਤਾਂ ਭਰਾਵਾ
Have a safe journey.
ਤਾਂ ਕਿੱਥੇ ਵਿਚਾਰੇ, ਹੁਣ ਤਾਂ
ਹੈ
2 ਦਿਨ ਰਹਿ ਗਏ।
ਹੁਣ ਪਤਾ ਨਹੀਂ ਕਦੋਂ ਮਿਲਣਗੇ, ਹਨਾ?
ਤਿਆਰੀਆਂ ਨੇ ਇਹਦੀਆਂ। ਲੈ ਇਹਨਾਂ ਦਾ ਕੋਈ ਪਤਾ ਨਹੀਂ, 6 ਮਹੀਨਿਆਂ ਬਾਅਦ ਤਾਂ ਤੂੰ ਗੇੜਾ।
ਉਹ ਦੇਖੋ ਮਾਮੀ ਵੀ ਜਾਂਦੀ
ਮੈਨੂੰ ਵੀ ਲੱਗ ਰਿਹਾ ਆ। ਰੋਕਾ ਤੋਂ ਰਿਹਾ।
ਲੱਗ ਗਿਆ।
ਨਹੀਂ ਚੱਲੇ ਆ, ਸਮਾਨ ਤਾਂ ਰੱਖਦਾ,
ਚੱਲ ਚੱਲੀਏ।
ਗੋਦੀ ਗੋਦੀ ਚੱਕੋ।
ਸਮਾਨ ਰੱਖਦਾ ਉਹ ਦੇਖ।
ਚੱਲ ਹੁਣ ਗੋਦੀ ਚੱਕ ਲਿਆ।
ਚੱਲ ਆ ਜਾ ਹੁਣ, ਦੇਖ ਲਾ ਉਹ ਆਦਾ ਰਹੂਗਾ।
ਉਹ ਫੋਟੋ ਖਿੱਚ ਕੇ ਲਿਆਉਗੀ ਮਾਮੀ, ਪਿੱਛੇ ਜਾ ਕੇ ਫੋਟੋ ਖਿਚਾ ਲਿਆਓ।
ਆ ਜਾ ਫੋਟੋ।
ਚਲੋ ਫੋਟੋ ਖਿੱਚੀਏ।
ਜਾਓ ਫੋਟੋ ਖਿਚਾ ਕੇ ਲਿਆਓ ਆ।
ਰਹੋ।
ਬਸ
ਕਿਉਂ ਬੱਸ ਤਾਂ ਜੀਟੀ ਰੋਡ ਨੂੰ ਜਾਂਦੀ ਆ ਨੇ,
ਬਸ ਕਹਿੰਦਾ ਗੱਡੀ
ਫਿਰ ਹੋਰ ਕੀ ਲਈਏ?
ਸਾਡੇ ਫਿਰ ਬੱਸ ਬੰਦ ਹੋ ਜਾਂਦੀ ਆ।
ਕਿੱਥੇ? ਤੁਹਾਡੇ ਤਾਂ ਉਹ ਸੜਕਾਂ ਟੁੱਟੀਆਂ ਪਈਆਂ ਤੁਹਾਡੇ ਤਾਂ,
ਇਹ ਜਿਹੜੀ ਰੋਂਪੁਰ ਤੋਂ ਖੰਨੇ ਨੂੰ ਚੱਲਦੀ ਆ ਐਤਵਾਰ ਨੂੰ,
ਐਤਵਾਰ ਨੂੰ ਆਉਂਦੀ ਨਹੀਂ ਨਾ।
ਖੰਨੇ ਤੋਂ ਬੰਦ ਕਰੀਏ ਫਿਰ ਅਸੀਂ।
ਆਉਂਦੀ ਨੀ। ਤੁਹਾਡੇ ਬੁਰਾ ਹਾਲ ਆ ਸੜਕਾਂ ਦਾ ਹਨਾ।
ਨਹੀਂ, ਜਿਹੜੀਆਂ ਬਣਨੀਆਂ ਸੀ ਉਹ ਬਣ ਵੀ
ਆਈ ਨਾ ਕਹੇ,
ਨਾ
ਗਈਆਂ,
ਉਹ ਬਣਾਵਾਂਗੇ, ਸਾਰੀਆਂ ਬਣਾਵਾਂਗੇ।
ਹੌਲੀ ਹੌਲੀ ਬਣਦੀਆਂ ਨੇ ਹੁਣ।
ਇਹਨੂੰ ਉਰੇ ਛੱਡ ਜਾ।
ਇਹਨੂੰ ਰੱਖ ਲਓ,
ਹਾਂ, ਇਹ ਭਤੀਜ ਨੂੰ ਉਹਨੂੰ ਤੂੰ ਚਲਿਆ ਜਾ।
ਠੀਕ ਆ ਭੂਆ ਜੀ।
ਹੂੰ।
ਰੱਖ ਲਓ।
ਉਹਨਾਂ ਨੇ ਆਫ
ਮੈਂ ਤਾਂ ਬਾਹਰ ਚੱਲੀ।
2 ਦਿਨ ਰੱਖ ਲੈਣੇ, ਮੈਂ ਹੈਗੀ ਆ।
ਉਹਦੀ ਭੂਆ ਨਹੀਂ ਹੈਗੀ ਉਰੇ? ਭੂਆ ਜੀ ਨਹੀਂ ਹੈਗੀ?
ਇਹ ਭੂਆ ਜੀ ਤਾਂ ਹੈ।
ਅੰਮ੍ਰਿਤਸਰ ਜਾ ਆਵਾਂਗੇ ਅਸੀਂ।
ਹੈਂ?
ਉਹ ਦੇਖੀ ਮੁੰਡਾ।
ਲੈ ਉਹ ਹਾਂ ਹੱਦਾ ਰਹੂ, ਦੇ ਲੈ।
ਹਾਂ, ਹੁਣ ਤਾਂ ਐ ਵੀ ਛੇਤੀ ਤੁਰ ਪੋ।
ਦਰਸ਼ਨ, ਬੱਚਾ ਅੱਕ ਜਾਂਦਾ। ਇਹਨੂੰ
ਨਹੀਂ, ਕਾਹਲੀ ਲੱਗੀ ਹੋਈ
ਨਹੀਂ।
ਐ ਘੁੰਮਣ ਦਾ ਚਾਹੀਦਾ, ਇਹਨੂੰ ਨਾਨੀ ਦਾ ਜ਼ਿਆਦੇ ਆ।
ਜਾਣ ਦੀ।
ਨਾਨੀ ਨਾਲ ਤਾਂ ਫੁੱਫੜ ਜੀ
ਨਾਨੀ ਬਿਮਾਰ ਆ ਕਹਿੰਦਾ ਮੇਰੀ।
ਰਹਿਣਾ ਰਹਿਣਾ ਕਹਿੰਦੇ ਰਹਿਣਾ, ਰਹਿ ਜਾਓ ਤੁਸੀਂ।
ਪੈਂਦਾ ਵੀ ਨਹੀਂ ਬਿੰਦ ਵੀ।
ਹਾਂ, ਸਵੇਰ ਪੇ ਤੈਨੂੰ ਛੱਡਿਆਵਾਂਗੇ 10-15 ਦਿਨਾਂ ਤੱਕ।
ਰਹਿ ਜਾਓ।
ਨਾ।
ਨਹੀਂ, ਕੱਲ ਨੂੰ ਜਾਣਾ ਉਧਰ ਜ਼ਰੂਰੀ ਆ ਨਾ, ਨਹੀਂ ਤਾਂ ਰੱਖ ਲੈਂਦੇ।
ਇਹ ਕਹਿੰਦੇ ਤੁਹਾਨੂੰ ਰੱਖਣਾ।
ਫਿਰ ਤਾਂ ਬੰਟੀ ਨੂੰ ਵੀ ਰੱਖ ਲੈਂਦੇ, ਫਿਰ ਤਾਂ ਕੋਈ ਗੱਲ ਹੀ ਨਹੀਂ ਸੀ, ਦੋਨੇ ਰਹਿੰਦੇ। ਇਹਨੂੰ ਚੜਾ ਦਿੰਦੇ ਬੱਸ, ਬਿੰਦਰੀ ਨੂੰ ਰੱਖ ਲੈਂਦੇ ਆਪਾਂ, ਇਹਦਾ ਡੈਡੀ ਉੱਥੋਂ ਅੱਡੇ ਚੋਂ ਲੈ ਜਾਂਦਾ ਸਮਾਣੇ
ਬਸ।
ਅੱਜ ਐਤਵਾਰ ਆ, ਬੱਸ ਵੀ ਨਹੀਂ ਆਉਂਦੀ ਹੈਗੀ।
ਪਟਿਆਲੇ।
ਆ ਸੰਡੇ ਆ।
ਨਾ ਆਪਾਂ ਦੋਰਾਹੇ ਤੋਂ ਚੜਾਏ ਆਉਂਦੇ।
ਚੰਗਾ ਬਾਈ, ਫਿਰ ਮਿਲਾਂਗੇ ਆਪਾਂ।
ਠੀਕ ਭੈਣੇ।
ਆ ਮਾਮੀ ਨੂੰ ਸਤਿ ਸ਼੍ਰੀ ਅਕਾਲ ਬੁਲਾ। ਮਾਮੀ ਨੇ ਕੱਲ੍ਹ ਨੂੰ ਐਰੋਪਲੇਨ 'ਚ ਜਾਣਾ ਕੈਨੇਡਾ।
ਪਹਿਲਾਂ ਇੰਨਾ ਬੋਲਦਾ ਸੀਗਾ, ਹੁਣ ਇਹਨੂੰ ਪਤਾ ਨਹੀਂ ਕੀ ਹੋ ਗਿਆ।
ਦੇਖੀ, ਇਹ ਨਾ ਐਵੇਂ ਕਰਦਾ, ਜਦੋਂ ਕੈਮਰੇ ਮੂਹਰੇ ਆਉਣਾ ਹੁੰਦਾ ਇਹ ਫਿਰ ਸ਼ਾਈ ਬਣ ਜਾਂਦਾ ਬਹੁਤ ਜ਼ਿਆਦਾ।
ਫਿਰ ਇਹ ਰੋਣੀ ਸੂਰਤ ਬੱਚਾ ਬਣ ਜਾਂਦਾ ਦੇਖਿਓ।
ਤਾਂ ਹੀ ਆ ਦੇ
ਉਧਰ ਦੇਖਿਓ।
ਹੈਲੋ, ਹਾਈ ਮਿਸਟਰ, ਅੱਖਾਂ ਨੂੰ ਕੀ ਕੀਤਾ?
Thank you, ਤੁਸੀਂ ਆਏ।
It's my plan.
ਮਾਮੀ ਜੀ ਨੂੰ ਬਿਮਾਰ ਨੂੰ ਛੱਡ ਕੇ ਆਏ ਮੇਰੇ ਕਰਕੇ। Thank you. ਆਲੇ ਪੁੱਤ ਪਰਸ ਮੰਮਾ ਦਾ।
ਉਹੀ ਗੱਲ ਹੋ ਗਈ ਜਿਵੇਂ ਕਹਿੰਦੇ ਨੀ ਹੁੰਦੇ, ਗੰਜੀ ਨੇ ਮਸਾਂ ਸਿਰ ਮਨਾਇਆ ਸੀ, ਉੱਤੋਂ ਪੈ ਗਏ ਔਲੇ। ਉਹਨੇ ਵਿਚਾਰੀ ਨੇ ਮਸਾਂ ਆਉਣਾ ਸੀ, ਉਧਰੋਂ ਸਾਹ ਹੀ ਬੰਦ ਕਰਕੇ ਪੈ ਗਈ।
ਮਸਾਂ ਆਉਣਾ ਸੀਗਾ,
ਹਾਂ, ਆ ਜਾ।
ਪੂਰੀ ਤਿਆਰੀ ਸੀਗੀ ਉਹਨਾਂ ਦੀ ਤਾਂ।
ਹਾਂ ਹਾਂ,
ਗੱਲ ਸੁਣ, ਖਬਰਾਂ ਜਾਣ ਕੇ ਪੈ ਗਈ ਹੋਵੇ ਵੀ ਨਣਦ ਕੋਲ ਜਾਣਾ।
ਨਾ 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 ਨਾ, ਐਵੇਂ ਨਹੀਂ ਹੈਗੀ।
ਹਾਂ ਹਾਂ।
ਐਵੇਂ ਮੇਰੀ ਭਰਜਾਈ ਨੂੰ ਨਾ ਤੁਸੀਂ ਕੁਛ ਕਹੋ, ਬਲੇਮ ਨਾ ਕਰੋ।
ਤੂੰ ਤਾਂ ਬਹਿ ਜਾ, ਤੁਸੀਂ ਕਹਿੰਦੇ ਹੁੰਦੇ ਨੇ
ਹਾਂ ਭਾਈ,
ਤੇ ਮਿਲਦੇ ਆ ਆਪਾਂ।
ਕੰਮ ਆਇਆ।
ਦਰਾਣੀ ਜਠਾਣੀ ਮਿਲਦੀਆਂ ਨੇ, ਪਿਆਰ ਦਿਖਾਉਂਦੀਆਂ ਨੇ ਆਪਣਾ।
ਲਿਪਸਟਿਕ ਲਾ ਗਈ।
ਵਧੀਆ ਨਿਸ਼ਾਨੀ ਦੇ ਕੇ ਚੱਲੀ ਆ, ਤੂੰ ਲਾਉਂਦੀ ਨਹੀਂ ਹੈਗੀ।
ਤੁਹਾਡਾ ਹੀ ਕੋਟ ਆਇਆ ਰਹੀ ਆ।
ਹਾਂ, ਨਵੇੜ ਤਾਂ ਭੂਆ ਦਾ ਕੋਟ।
ਅੱਜ ਹੀ ਪਾਇਆ ਸੀ, ਅੱਜ ਹੀ ਲਿਬੜ ਗਿਆ। ਬਹੁਤ ਵਧੀਆ ਲੱਗਿਆ ਮਿਲ ਕੇ। ਬਾਹਲਾ ਵਧੀਆ ਨੇਚਰ ਹੈਗਾ, ਬਹੁਤ ਵਧੀਆ। ਪਹਿਲਾਂ ਸੁਣਿਆ ਸੀਗਾ, ਕਹਿੰਦੇ ਬਹੁਤ ਵਧੀਆ ਸੁਭਾਅ ਆ। ਉਦੋਂ ਬਿਮਾਰ ਜਿਹੇ ਸੀਗੇ, ਕੋਈ ਗੱਲ ਨਹੀਂ ਸੀ ਹੋਈ। ਬਾਹਲਾ ਵਧੀਆ ਨੇਚਰ ਹੈਗਾ, ਵਧੀਆ ਲੱਗਿਆ।
ਹੁਣ ਰਾਤ ਰੱਖ ਕੇ ਪੂਰਾ ਨੇਚਰ ਪਰਖਿਆ ਸੀ ਰਮਨ ਦਾ।
ਕਿਉਂਕਿ ਐਡੀ ਛੇਤੀ ਆ ਕੇ ਇਹਨਾਂ ਕੋਲ ਮਿਲ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈਗੀ। ਬਹੁਤ ਵਧੀਆ ਲੱਗਿਆ, thank you.
ਨਹੀਂ, ਵਧੀਆ ਬਹੁਤ।
ਤੁਹਾਡੀ ਵੀ ਗੱਲਾਂ ਹੀ ਰੈੱਡ ਹੋ ਰਹੀਆਂ ਨੇ।
ਇਹਨਾਂ ਨੇ ਆਸਟ੍ਰੇਲੀਆ ਜਾਣਾ।
ਹਾਂ
ਇਹ ਕੀ ਕਹਿੰਦੇ ਹੈਗੇ, ਇਹਨਾਂ ਨੇ ਵੀ ਚੱਲ ਜਾਣਾ, ਮੈਂ ਵੀ ਚੱਲ ਜਾਣਾ।
2 ਵੱਜ ਗਏ।
ਹੁਣ ਪਤਾ ਨਹੀਂ ਕਦੋਂ ਮੁਲਾਕਾਤ ਹੋਣੀ ਆ, ਕਿਉਂਕਿ ਦੁਬਾਰਾ ਬੰਦਾ ਇਕੱਠਾ ਕਦੇ ਛੇਤੀ ਹੁੰਦਾ ਨਹੀਂ।
ਹਾਂ, ਉਹ ਹੁੰਦਾ ਨਾ ਕੋਈ ਪ੍ਰੋਗਰਾਮ ਹੋਵੇ ਫਿਰ ਤਾਂ ਬੰਦਾ ਇਕੱਠਾ ਹੋ ਜਾਂਦਾ।
ਫਿਰ ਤਾਂ ਹੋ ਜਾਂਦਾ।
ਚੱਲ ਤੁਸੀਂ ਆਸ ਰੱਖੋ ਵੀ ਸ਼ਿੰਦੂ ਦੇ ਵਿਆਹ ਨੂੰ ਆਉਣਾ ਸੀ
ਆਹ ਦੇਖ ਲਓ, ਉਹ ਦੇਖ।
ਹਾਂ, ਸਹੀ ਗੱਲ ਆ।
ਦੋਨੇ ਜਾਣੀਆਂ ਨਾ।
ਚੱਲ ਚਲੋ
ਹਾਂ,
ਇਹ ਤਾਂ ਪਹਿਲਾਂ ਕਹਿੰਦੀ ਸੀਗੀ, ਕਹਿੰਦੀ ਸ਼ਿੰਦੂ ਦੇ ਵਿਆਹ ਨੂੰ ਆਉਂਗੀ ਹੁਣ ਤਾਂ ਮੈਂ।
ਨਹੀਂ ਨਹੀਂ, ਸ਼ਿੰਦੂ ਦੇ ਵਿਆਹ ਨੂੰ ਤਾਂ ਆਇਓ, ਜੋ ਮਰਜ਼ੀ ਹੋ ਜਾਏ।
ਠੀਕ ਹੈ ਜੀ।